ਹਰ ਵੇਲੇ ਨਾਲ ਰਹਿੰਦੇ ਨੇ ਸਾਡੇ ਬੰਗਾ ਖਾਨਦਾਨ ਜੋ ਕਪੂਰ ਜੀ, ਮੇਰੇ ਛੋਟੇ ਵੀਰ ਜਾਂ ਵੱਡੇ ਵੀਰ, ਨਾਲ ਭਾਈ ਸਾਹਿਬ ਜੀ। ਸੋ ਸਾਧ ਸੰਗਤ ਜੀ, ਸੋ ਮੈਂ ਬੇਨਤੀ ਕਰਾਂਗਾ, ਬੋਲਣ ਤੋਂ ਪਹਿਲਾਂ ਸਾਡੇ ਪ੍ਰਧਾਨ ਸਾਹਿਬਾਨ ਜੋ ਇੱਥੇ ਦੇ ਕਮੇਟੀ ਹੈ, ਤੁਹਾਡਾ ਖਜ਼ਾਨਚੀ ਹੈ, ਸੈਕਟਰੀ ਹੈ, ਤੁਹਾਡੇ ਨਾਲ ਹੋਰ, ਕਿਉਂਕਿ ਗੱਲ ਕਰਨੀ ਚਾਹੀਦੀ ਹੈ ਪ੍ਰਧਾਨ ਸਾਹਿਬ ਜੀ, ਇਹ ਤਦੇ ਸੁੱਤੇ ਲੋਕ ਜਾਗਦੇ ਆ। ਅੱਜ ਜਿੱਥੇ ਅੱਜ ਖੜੇ ਆ ਆਪਾਂ, ਦੇਖੋ ਕਿੱਡੀ ਵੱਡੀ ਇਹ ਬਿਲਡਿੰਗ ਦਾ ਲੈਂਟਰ ਪਾਇਆ ਗਿਆ। ਜਦੋਂ ਪਿਛਲਾ ਪ੍ਰੋਗਰਾਮ ਸੀ ਆਹ ਦਿਨ 1 ਜੂਨ, ਇਹ ਕਮੇਟੀ ਨੇ ਦੱਸਿਆ ਵੀ ਇੱਥੇ ਲੈਂਟਰ ਪੈਣਾ ਹੈ। ਦਾਸ ਵੀ ਪਹੁੰਚਿਆ ਸੀ। ਜਿਹੜੇ ਅਸੀਂ ਸੰਤ ਜਨ ਆ, ਸਾਧੂ ਤਾਂ ਸੰਗਤ ਦੇ ਸਿਰ ਤੇ ਹੈ। ਮੈਂ ਤਾਂ ਹਮੇਸ਼ਾ ਇਹ ਗੱਲ ਕਹਾਂਗਾ, ਸੰਗਤ ਦਾ ਸਾਨੂੰ ਸਹਿਯੋਗ ਹੁੰਦਾ ਹੈ। ਸੰਤ ਕੋਈ ਕਮਾਈ ਨਹੀਂ ਕਰਦਾ, ਕੋਈ ਦਿਹਾੜੀਆਂ ਨਹੀਂ ਲਾਉਂਦਾ। ਸੰਤ ਦਾ ਕੰਮ ਹੈ ਸਤਸੰਗ ਕਰਨਾ, ਸੰਗਤਾਂ ਨੂੰ ਸਮਝਾਉਣਾ। ਔਰ ਡੇਰੇ ਵੱਲੋਂ 1 ਲੱਖ ਰੁਪਈਆ ਦਾਸ ਨੇ ਇਹਨਾਂ ਨੂੰ ਚੈੱਕ ਕੱਟ ਕੇ ਦਿੱਤਾ ਸੀ ਕਮੇਟੀ ਨੂੰ ਵੀ ਥੋੜੇ ਦਿਨ ਬਾਅਦ ਤੁਸੀਂ ਕੈਸ਼ ਕਰਾ ਲੈਣੇ ਆ। ਉਹਦੇ ਨਾਲ ਹੀ ਸਾਡੇ ਹੰਸ ਰਾਜ ਜੀ ਬੰਗਾ ਜੋ ਇੰਗਲੈਂਡ ਵਿੱਚ ਹੈ, ਉਹਨਾਂ ਨੇ 5 ਲੱਖ ਸੇਵਾ ਕੀਤੀ ਔਰ ਬਾਅਦ ਵੀ 1 ਲੱਖ ਰੁਪਈਆ ਹੋਰ ਦਿੱਤਾ ਉਹਨਾਂ ਨੇ। ਮੈਨੂੰ ਦੱਸਿਆ, ਮੇਰੀ ਗੱਲ ਹੋਈ ਹੈ ਉਹਨਾਂ ਨਾਲ। ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ, ਹੰਸ ਰਾਜ ਜੀ ਬੰਗਾ, ਜਿਨ੍ਹਾਂ ਨੇ ਇੰਨੀ ਵੱਡੀ ਅਮਾਉਂਟ ਦੇ ਕੇ ਇਸ ਸਥਾਨ ਵਿੱਚ ਯੋਗਦਾਨ ਪਾਇਆ। ਆ ਰਹੇ ਹੈ। ਸੋ ਸਾਧ ਸੰਗਤ ਜੀ, ਅੱਜ ਵੀ 50,000 ਰੁਪਈਆ ਉਹਨਾਂ ਨੇ ਲੰਗਰ ਵਾਸਤੇ ਕਿਹਾ। ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ। ਇਹੋ ਜਿਹੇ ਸੂਰਮੇ ਬਿਰਲੇ ਬਿਰਲੇ ਹੁੰਦੇ ਆ ਜੋ ਸੰਗਤਾਂ ਦੇ ਸਿਰ ਤੇ ਵੀ ਹੱਥ ਰੱਖਦੇ ਨੇ। ਨਹੀਂ, ਪੈਸਾ ਲੋਕਾਂ ਕੋਲ ਬਹੁਤ ਹੈ, ਜਿੰਨੇ ਇੱਥੇ ਬੈਠੇ ਆ, ਕੋਈ ਅੰਤ ਨਹੀਂ ਹੈ, ਪਰ ਜਦੋਂ ਮੱਥਾ ਟੇਕਣਾ ਉਦੋਂ ਬਟੂਆ ਖੋਲ੍ਹਣਾ, ਛੋਟਾ ਨੋਟ ਦੇਖਣਾ।